ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ, ਜਿਹੜੇ ਮਿੱਤਰ ਆਪਣੇ ਚੈਨਲ ਤੇ ਨਵੇਂ ਜੁੜੇ ਹੋਏ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵਲੌਗ ਸਟਾਰਟ ਹੋ ਰਿਹਾ ਮਹਾਰਾਸ਼ਟਰ ਦੇ ਵਿੱਚੋਂ ਤੇ ਆਪਣਾ ਲੋਡ ਹੋ ਗਈ ਸੀ ਗੱਡੀ, ਆਪਾਂ ਨੇ ਕਰ ਲਈ ਆ ਪੰਜਾਬ ਦੀ ਲੋਡ। ਤੇ ਇਸ ਟਾਈਮ ਆਪਾਂ ਹੈਗੇ ਆ ਸਿੰਨਰ, ਸਿੰਨਰ ਤੋਂ ਕਰੀ ਆ ਲੋਡ, ਪਾਈਪ ਨੇ ਲੋਡ ਜਿੰਦਲ ਦੇ। ਤੇ ਆਪਣੀ ਆ ਗੱਡੀ ਖੜੀ ਆ, ਦੇਖ ਸਕਦੇ ਹੋ। ਗੱਡੀ ਗੁੱਡੀ ਲੋਡ ਹੋ ਕੇ ਕੰਪਲੀਟ ਹੋ ਗਿਆ ਤੇ ਆਪਾਂ ਖੜੇ ਸੀ ਰਾਜਸਥਾਨੀ ਢਾਬੇ ਤੇ। ਤੇ ਟਾਈਮ ਹੋ ਰਿਹਾ 4:30 ਦਾ ਤੇ ਮੀਂਹ ਦੇਖ ਸਕਦੇ ਹੋ, ਮੀਂਹ ਕਰਕੇ ਪਾਣੀਓ ਪਾਣੀ ਹੋਇਆ ਪਿਆ ਮਹਾਰਾਸ਼ਟਰ ਦੇ ਵਿੱਚ ਤੇ ਮੌਸਮ ਵੀ ਵਧੀਆ। ਤੇ ਬਾਕੀ ਲੋ ਜੀ ਮਿੱਤਰੋ, ਆਪਾਂ ਹੁਣ ਰੋਟੀ ਪਾਣੀ ਖਾ ਲਿਆ ਸੀ ਤੇ ਹੁਣ ਫੜਾਂਗੇ ਰੋਡ ਆਪਾਂ ਕਿ ਜਿਹੜਾ ਕਿ ਨਾਗਪੁਰ ਤੋਂ ਨਾਸਿਕ ਆਉਂਦਾ, ਉਹ ਰੋਡ ਤੇ ਜੇਵਲੇ ਤੱਕ, ਕੋਪਰਗਾਂਵ ਤੱਕ ਚੱਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਜਿਸ ਤਰ੍ਹਾਂ ਦਾ ਵੀ ਹੋਇਆ ਰੂਟ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਨਾਗਪੁਰ ਵਾਲੇ ਰੋਡ ਤੇ ਤੇ ਦੇਖ ਸਕਦੇ ਹੋ ਜਿਹੜਾ ਕਿ ਨਾਗਪੁਰ ਤੋਂ ਨਾਸਿਕ ਨੂੰ ਰੋਡ ਆਂਦਾ, ਐਕਸਪ੍ਰੈਸ ਵੇ ਆ। ਆਹ ਨਾਂ ਨਹੀਂ ਪਤਾ ਕੀ ਆ, ਨਾਗਪੁਰ ਤੋਂ ਨਾਸਿਕ ਤੱਕ ਇਹ ਆ ਰੋਡ। ਤੇ ਆਪਾਂ ਇਹਦੇ ਰੋਡ ਦੇ ਉੱਤੇ ਚੱਲਣਾ 40 ਕਿਲੋਮੀਟਰ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਗਏ ਹਾਂ ਕੋਪਰਗਾਂਵ, ਬਸ ਰਹਿ ਗਿਆ ਕਿਲੋਮੀਟਰ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ ਸਿਰੜੀ ਕੋਪਰਗਾਂਵ। ਤੇ ਬਸ ਆਪਾਂ ਨੇ 1 ਕਿਲੋਮੀਟਰ ਤੋਂ ਉਤਰ ਜਾਣਾ ਥੱਲੇ ਡਰਾਈਵਰ ਸਾਈਡ ਤੇ ਇਹ ਰੋਡ ਨੂੰ ਕਰ ਦਾਂਗੇ ਆਪਾਂ ਅਲਵਿਦਾ। ਤੇ ਉਸ ਤੋਂ ਬਾਅਦ ਫੇਰ ਉਹੀ ਪੁਰਾਣਾ। ਚਲੋ ਜੀ, ਦੇਖ ਸਕਦੇ ਹੋ ਰੋਡ ਬਾਹਲੀ ਸ਼ਾਨਦਾਰ ਆ ਬਿਲਕੁਲ। ਉੱਥੋਂ 40 ਕਿਲੋਮੀਟਰ ਗੱਡੀ ਨੂੰ ਪਤਾ ਵੀ ਨਹੀਂ ਲੱਗਿਆ ਵੀ ਕਦ ਪਹੁੰਚ ਗਈ ਇੱਥੇ ਕੋਪਰਗਾਂਵ। ਲਓ ਜੀ, ਆਪਾਂ ਮਨਮਾੜ ਪਹੁੰਚਣ ਵਾਲੇ ਆ ਤੇ ਜੇਵਲਾ ਵੀ ਪਾਰ ਕਰ ਆਏ ਸੀ। ਸ਼ਾਮ ਦਾ ਟਾਈਮ ਹੋ ਚੁੱਕਿਆ। ਤੇ ਇੱਕ ਐਤਕੀ ਆਪਾਂ ਬੈਠੇ ਸੀ, ਤੁਹਾਨੂੰ ਪਤਾ ਹੀ ਆ ਵੀ 3-4 ਦਿਨ ਗੱਡੀ ਲੋਡ ਨਹੀਂ ਹੋਈ ਸੀ ਆਪਣੀ। ਤਾਂ ਤੁਸੀਂ ਆਹ ਮੰਦਿਰ ਦੇਖ ਸਕਦੇ ਹੋ, ਮੰਦਿਰ ਕਿੰਨਾ ਵਧੀਆ ਬਣਾਇਆ ਮੈंने। ਆ ਜਿਹੜੀਆਂ ਮੂਹਰਲੀਆਂ ਲਾਈਟਾਂ ਚੱਲ ਰਹੀਆਂ ਨੇ, ਇਹਦੇ ਮੂਹਰੇ ਕਾਲੀ ਟੇਪ ਲਾਤੀ ਸੀ ਪਹਿਲਾਂ, ਅੱਖਾਂ 'ਚ ਪੈਂਦਾ ਸੀ ਇਹ। ਤੇ ਆਹ ਉੱਪਰਲੀਆਂ ਲਾਈਟਾਂ ਵੀ ਚਾਲੂ ਕਰਤੀਆਂ। ਤੇ ਆਹ ਇੱਧਰ ਸ਼ਾਮ ਦਾ ਟਾਈਮ ਤੇ ਉਹ ਸਾਹਮਣੇ ਪਹਾੜ ਦੇਖੋ ਕਿੱਡਾ ਵੱਡਾ।
ਲਓ ਜੀ, ਆਪਾਂ ਮੰਨ ਲਓ ਵੀ ਮਨਵਾੜ ਵੀ ਪਾਰ ਕਰਿਆ ਏ, ਮਾਲੇਗਾਂਵ ਪਹੁੰਚਣ ਵਾਲੇ ਆ। ਤੇ ਆਪਾਂ ਹਜੇ ਮੰਨ ਲਓ ਵੀ ਇਹ ਤੋਂ ਮਨਮਾੜ ਵਾਲੇ ਰੋਡ ਤੇ ਹੀ ਖੜ੍ਹੇ ਆ, ਜਿਹੜਾ ਮਨਮਾੜ ਘਾਟ ਆਂਦਾ ਉਹ ਤੋਂ ਉੱਤਰ ਕੇ ਹੀ ਖੜ੍ਹ ਗਏ। ਹਜੇ ਮੰਨ ਲਓ ਵੀ ਟ੍ਰੈਫਿਕ ਹੀ ਆ ਰੋਡ ਦੇ ਉੱਤੇ, ਕਿਉਂਕਿ ਆ ਮੋਟਰਸਾਈਕਲ ਵਗੈਰਾ ਚੱਲ ਰਹੇ ਨੇ। ਤੇ ਆਪਾਂ ਨੇ ਆ ਢਾਬੇ ਤੇ ਲਾਤੀ ਸੀ ਗੱਡੀ, ਸੋਚਿਆ ਚਾਹ ਪਾਣੀ ਪੀਣੇ, ਨਾਲੇ ਕਰਦੇ ਆ ਗੱਡੀ ਦੇ ਸ਼ੀਸ਼ੇ ਸਾਫ਼। ਤੇ ਆਹ ਦੇਖ ਸਕਦੇ ਹੋ ਆਪਣੀ ਰਾਜਾ ਬੇਟਾ ਖੜਾ ਤੇ ਆਪਣੀ ਗੱਡੀ ਦੇ ਨੌਨ ਹੈਟ। ਆਪਾਂ ਨੇ ਮੰਨ ਲਓ ਵੀ ਜਿੱਦਾਂ ਪਾਈਪ ਆਪਾਂ ਲੋਡ ਕਰਦੇ ਆ, ਪਾਈਪ ਨੇ ਵੀ ਇਹ ਜਿਹੜੇ ਕਿ ਆਪਣੇ ਬੋਰ ਵਾਲੇ ਹੁੰਦੇ ਨੇ, ਤੇ ਆਹ ਰੱਸੇ ਪਾਤੇ ਸੀ, ਬਾਡੀ ਜਮੀ ਇੰਚ ਵੀ ਨਹੀਂ ਬਾਹਰ ਨਿਕਲੀ, ਨਾਲ ਆ ਬੈਲਟਾਂ ਵਗੈਰਾ ਪਾਤੀ ਆਪਾਂ ਨੇ। ਤੇ ਹੁਣ ਕਰਦੇ ਆ ਗੱਡੀ ਦੇ ਆਪਾਂ ਮਿੱਤਰੋ ਸ਼ੀਸ਼ੇ ਸਾਫ਼, ਦੇਖਦੇ ਆ ਛੋਟੇ ਭਾਈ ਨੂੰ ਕਹਾਂਗੇ ਚਲਾਊਗਾ। ਹਜੇ ਜ਼ਿਆਦਾ ਟ੍ਰੈਫਿਕ ਜੀ, ਜਿੰਨੇ ਤੱਕ ਟ੍ਰੈਫਿਕ ਨਹੀਂ ਸ਼ਾਂਤ ਹੁੰਦੀ ਉਨੇ ਤੱਕ ਤਾਂ ਆਪਾਂ ਚਲਾਵਾਂਗੇ, ਉਸ ਤੋਂ ਗਾਹਾਂ ਆਪਾਂ ਫੜਾਵਾਂਗੇ ਛੋਟੇ ਭਾਈ ਨੂੰ। ਲਓ ਜੀ, ਕਰਦੇ ਆ ਗੱਡੀ ਦੇ ਸ਼ੀਸ਼ੇ ਸਾਫ਼, ਫੇਰ ਮਿਲਦੇ ਆ ਤੁਹਾਨੂੰ। ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ, ਦੂਜਾ ਦਿਨ ਸਟਾਰਟ ਹੋ ਗਿਆ ਆਪਣਾ MP ਦੇ ਵਿੱਚੋਂ ਤੇ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਸ਼ੇਰੇ ਪੰਜਾਬ ਢਾਬੇ ਤੇ, ਜੋ ਕਿ ਮੰਨ ਲਓ ਸਾਹਮਣੇ ਉਹ ਦੇਖ ਸਕਦੇ ਹੋ ਜ਼ਿਮੀਂਦਾਰ ਦਾ ਢਾਬਾ ਤੇ ਆਹ ਸ਼ੇਰੇ ਪੰਜਾਬ ਢਾਬਾ, ਇਹ ਵੀ ਮਿੱਤਰ ਆਪਣੇ ਸੁਨਾਮ ਦਾ। ਤੇ ਇੱਥੇ ਆ ਕੇ ਆਪਾਂ ਰੁਕ ਗਏ ਸੀ, ਨਾਗਦਾ ਪਾਰ ਕਰਕੇ ਆ ਇਹ। ਤੇ ਹੁਣ ਨਹਾ ਧੋ ਲਏ, ਆਪਣੇ ਕੱਪੜਿਆਂ ਦਾ ਉਹੀ ਧੋ ਕੇ ਮੰਨ ਲਓ ਉਸਦੀ ਪਾ ਲਏ ਗਿੱਲਾ ਜਿਹਾ, ਕਿਉਂਕਿ ਅੱਜ ਗਰਮੀ ਬਹੁਤ ਆ। ਰਾਤੀ ਮੌਸਮ ਠੀਕ ਸੀ ਤੇ ਜਿਉਂ ਇੱਥੇ ਅੱਜ ਉੱਠੇ ਆ ਤਾਂ ਗਰਮੀ ਬਹੁਤ ਸੀ, ਤਾਂ ਇਸੇ ਕਰਕੇ ਮੈਂ ਸੋਚਿਆ ਵੀ ਚਲੋ ਇਹਨੂੰ ਧੋ ਕੇ, ਕਿਉਂਕਿ ਇਹ ਟੀ-ਸ਼ਰਟ ਹਲਕੀ ਆ, ਧੋ ਕੇ AC ਵਾਲਾ ਕੰਮ ਕਰ ਰਹੀ ਆ। ਤੇ ਹੁਣ ਆਪਾਂ ਨੇ ਮਾਰਤਾ ਆਪਣੀ ਗੱਡੀ ਦਾ ਸੈਲਫ, ਚੱਲਦੇ ਆ ਲੈ ਕੇ ਰੱਬ ਦਾ ਨਾਂ। ਲਓ ਜੀ, ਚੱਲ ਪਏ ਆਪਾਂ ਲੈ ਕੇ ਰੱਬ ਦਾ ਨਾਂ। ਲਓ ਜੀ ਮਿੱਤਰੋ, ਆਪਾਂ ਜਾਬਰੇ ਦੇ ਲਾਗੇ ਪਹੁੰਚਣ ਵਾਲੇ ਆ ਤੇ ਮੌਸਮ ਦੇਖ ਸਕਦੇ ਹੋ, ਵਿੱਚੇ ਧੁੱਪ ਨਿਕਲੀ ਜਾਂਦੀ ਆ ਤੇ ਵਿੱਚੇ ਬੱਦਲ, ਦਿਖਾਣਾ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਧੁੱਪ ਕਿੱਧਰ ਹੀ ਗਈ ਤੇ ਜਿਉਂ ਜਿਉਂ ਆਪਣਾ ਜਾਬਰੇ ਵੱਲ ਨੂੰ ਵੱਧਦੇ ਜਾਂਦੇ ਆ ਤੇ ਮੌਸਮ ਦਾ ਫਰਕ ਪੈਂਦਾ ਜਾਂਦਾ। ਤੇ ਬਾਕੀ ਵਿਊ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਲੱਗ ਰਿਹਾ, ਹਰਿਆ ਭਰਿਆ। ਤੇ ਆਹ ਦਰਖਤਾਂ ਨੂੰ ਵੀ ਪਾਣੀ ਉਹ ਫੁੱਲ ਮਿਲ ਰਿਹਾ, ਕਿਉਂਕਿ ਹੁਣ ਬਾਰਿਸ਼ਾਂ ਦਾ ਟਾਈਮ ਆ। ਇਸ ਟਾਈਮ ਫੁੱਲ ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ 'ਚ ਫੁੱਲ ਬਾਰਿਸ਼ਾਂ ਦਾ ਫੁੱਲ ਜ਼ੋਰ ਆ ਤੇ ਮੰਦਾ ਵੀ ਫੁੱਲ ਆ। ਜਿਸ ਹਿਸਾਬ ਨਾਲ ਬਾਰਿਸ਼ਾਂ ਨੇ, ਉਸ ਹਿਸਾਬ ਨਾਲ ਮੰਦਾ ਵੀ ਆ। ਤੇ ਬਾਕੀ ਮਿੱਤਰੋ, ਆਹ ਜੰਪਾਂ ਨੇ ਬਹੁਤ ਦੁਖੀ ਕਰ ਲਿਆ। ਉਧਰੋਂ ਗੱਡੀ ਮੋਸ਼ਨ ਫੜਦੀ ਆ, ਉਧਰੋਂ ਇਹ ਜੰਪ ਪੈਣਾ ਤਿਆਰ ਹੋ ਜਾਂਦੇ ਨੇ।
ਦੇਖ ਸਕਦੇ ਹੋ ਧੁੱਪ ਜਮੀ ਮੰਨ ਲਓ ਖਤਮ ਹੋ ਗਈ, ਐਦਾਂ ਲੱਗ ਰਿਹਾ ਜਿਵੇਂ ਕਿ ਸ਼ਾਮ ਦਾ ਟਾਈਮ ਹੋ ਚੁੱਕਿਆ, ਲੇਕਿਨ ਹਜੇ ਮੇਰੇ ਖਿਆਲ 'ਚ 1:30 ਵੱਜਿਆ ਤੇ ਰੱਬ ਨੇ ਜਮੀ ਸੂਰਜ ਲੁਕੋ ਲਿਆ ਤੇ ਐਂ ਹੋ ਗਿਆ ਵੀ 5-6 ਵਜੇ ਦਾ ਟਾਈਮ ਲੱਗ ਰਿਹਾ, ਜਿਵੇਂ 5-6 ਵੱਜ ਗਏ ਹੁੰਦੇ ਨੇ। ਤੇ ਚਲੋ ਜੀ ਵਧੀਆ, ਨਹੀਂ ਆਪਣਾ ਵੀ ਟੈਂਪਰੇਚਰ ਟੱਪਦਾ ਦੀ 80 ਤੋਂ ਉੱਪਰ, ਤੇ ਰੱਬ ਨੇ ਸੁਣ ਲਈ। ਤੇ ਬਾਕੀ ਦੇਖਦੇ ਆ ਮਿੱਤਰੋ, ਆਪਾਂ ਜਾਬਰੇ ਜਾ ਕੇ ਖੜਾਂਗੇ ਆਪਣਾ PB13 ਵਾਲਿਆਂ ਦੇ, ਉੱਥੇ ਗੱਡੀ ਨੂੰ ਦਵਾਵਾਂਗੇ ਰੈਸਟ। ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਆ ਢਾਬਾ, ਢਾਬਾ ਬੜਾ ਸੋਹਣਾ। ਚਲੋ ਜੀ ਮਿਲਦੇ ਆ ਢਾਬੇ ਤੇ ਜਾ ਕੇ। ਲਓ ਜੀ ਰੱਬ ਦੇ ਰੰਗ ਦੇਖ ਸਕਦੇ ਹੋ, ਤੇ ਆ ਆ ਰਿਹਾ ਮੀਂਹ। ਆਪਾਂ ਵੀ ਪਹੁੰਚਣ ਵਾਲੇ ਸੀ ਢਾਬੇ ਤੇ, ਤੇ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਆ। ਚਲੋ ਜੀ ਢਾਬੇ ਤੇ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ ਰੋਟੀ ਪਾਣੀ ਛਕ ਲਿਆ ਆਪਾਂ ਨੇ, ਤੇ ਮੌਸਮ ਕਿਆ ਬਾਤਾਂ ਨੇ। ਮੰਨ ਲਓ ਕੁਛ ਟਾਈਮ ਪਹਿਲਾਂ ਮੱਥੇ ਤੇ ਇੰਨਾ ਪਸੀਨਾ ਆ ਰਿਹਾ ਸੀ ਕਿ ਐਂ ਹੋ ਰਿਹਾ ਸੀ ਕਿਤੇ ਮਾੜੀ ਮੋਟੀ ਠੰਡੀ ਹਵਾ ਮਿਲ ਜਾਵੇ, ਤੇ ਰੱਬ ਦੇ ਰੰਗ। ਤੇ ਕੂਲਰ ਵੀ ਬੰਦ ਕਰਾਤਾ ਛੋਟਾ ਭਾਈ ਹੁਣ ਅੰਦਰ ਪਿਆ ਸੀ ਨਾ, ਪਾਣੀ ਪੂਣੀ ਪਾਇਆ ਸੀ ਕੂਲਰ, ਮੈਂ ਕਿਹਾ ਚੱਲ ਗਰਮੀ ਚ ਲੱਗ ਰਹੀ ਸੀ, ਮੈਂ ਕਿਹਾ ਚੱਲ ਬੰਦੇ ਦੀ ਨੀਂਦ ਪੂਰੀ ਹੋ ਜਾਂਦੀ ਆ। ਤੇ ਹੁਣ ਜਦ ਮੈਂ ਗੱਡੀ ਕੋਲ ਆਇਆ ਰੋਟੀ ਖਾ ਕੇ, ਕੂਲਰ ਵੀ ਬੰਦ ਕਰ ਰਿਹਾ, ਕਹਿੰਦਾ ਬੰਦ ਕਰ ਦੇ ਠੰਡ ਲੱਗ ਰਹੀ ਆ। ਮੈਂ ਕਿਹਾ ਦੇਖ ਰੱਬ ਦੇ ਰੰਗ ਹੈਂ। ਤੇ ਆ ਝਾਤੀ ਮਾਰੋ ਕੇਰਾਂ, ਦੇਖ ਸਕਦੇ ਹੋ ਕਿੰਨਾ ਸੋਹਣਾ ਮੌਸਮ ਹੋ ਗਿਆ। ਲਓ ਜੀ ਆਪਣੀ ਮੋਟਰ ਨੂੰ ਵੀ ਦੇਖੋ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਤੇ ਆਹ ਢਾਬਾ ਮਿੱਤਰੋ, ਇਹ ਆਪਣੇ ਪੰਜਾਬ ਦੇ ਮੁੰਡਿਆਂ ਦਾ ਢਾਬਾ, ਢਾਬੇ ਦੀ ਖੂਬਸੂਰਤੀ ਬਹੁਤ ਸੋਹਣੀ ਆ, ਰੋਟੀ ਪਾਣੀ ਵੀ। ਤੇ ਇਹ ਜਾਬਰੇ ਤੋਂ ਪਹਿਲਾਂ ਆਉਂਦਾ ਢਾਬਾ। ਆਵਾਜ਼ ਥੋੜ੍ਹੀ ਜਿਹੀ, ਹਵਾ ਬਹੁਤ ਤੇਜ਼ ਚੱਲ ਰਹੀ ਹੈ ਨਾ। ਤੇ ਆ ਦੇਖ ਸਕਦੇ ਹੋ ਢਾਬਾ, ਥੱਲੇ ਰੂੜੀ ਵਗੈਰਾ ਪਾਈ ਹੋਈ ਆ, ਨਾ ਖੱਡਾ ਨਾ ਪੱਥਰ ਕੋਈ, ਤੇ ਆ ਬਜਰੀ ਪਾਈ ਹੋਈ ਆ। ਤੇ ਆਹ ਦੇਖ ਸਕਦੇ ਹੋ ਆਪਣੇ ਸ਼ਹਿਰ PB13 ਤੇ HP 12 ਤੇ ਨਿਸ਼ਾਨ ਸਾਹਿਬ ਖੰਡਾ ਲੱਗੇ ਹੋਏ ਨੇ। ਵੀਡੀਓ ਦੇ ਵਿੱਚ ਤੁਸੀਂ ਆਵਾਜ਼ ਦੇਖ ਹੀ ਰਹੇ ਹੋਵੋਗੇ, ਹਵਾ ਕਿੰਨੀ ਤੇਜ਼ ਚੱਲ ਰਹੀ ਹੈ। ਮੈਂ ਪਹਿਲਾਂ ਬੋਨਟ ਵੀ ਚੱਕਿਆ ਸੀ ਵੀ ਚੱਲ ਛੇਤੀ ਠੰਡੀ ਹੋ ਜੂ ਗੱਡੀ, ਤੇ ਆਪਾਂ ਹੁਣ ਇਹਦਾ ਬੰਦ ਕਰ ਦਈਏ।
ਲਓ ਜੀ, ਦੇਖੋ ਖੜਾ ਆਪਣਾ ਰਾਜਾ ਬੇਟਾ। ਇੱਕ ਦੱਸਿਓ ਰਾਜਾ ਬੇਟਾ ਨਾਂ ਕਿੱਦਾਂ ਲੱਗਦਾ ਆਪਣੇ ਟਰਾਲੇ ਦਾ? ਪਿਆਰਾ ਜਿਹਾ ਲੱਗਦਾ। ਤੇ ਦੱਸਿਓ ਤਾਂ ਫਿਰ ਆਪਾਂ ਇਹਦੇ ਲਿਖਾ ਦਾਂਗੇ ਰਾਜਾ ਬੇਟਾ। ਹਵਾ ਦੇਖ ਸਕਦੇ ਹਾਂ, ਦਰਖਤ ਝੂਲ ਰਹੇ ਨੇ। ਟਾਈਮ 4 ਵੱਜਣ ਵਾਲੇ ਨੇ। ਚਲੋ ਜੀ, ਪੀਂਦੇ ਹਾਂ ਹੁਣ ਜਾ ਕੇ ਚਾਹ ਤੇ ਸਾਹਮਣੇ। ਤੇ ਬੱਦਲ ਪੂਰਾ ਬਣ ਗਿਆ, ਆ ਗਿਆ ਅਸਮਾਨ, ਦੇਖ ਸਕਦੇ ਹੋ ਉੱਤੇ। ਲਓ ਜੀ ਮਿੱਤਰੋ, ਚੱਲ ਪਏ ਆਪਾਂ ਢਾਬੇ ਤੋਂ ਤੇ ਦੇਖ ਸਕਦੇ ਹੋ 4 ਵੱਜ ਗਏ ਨੇ, 4, 4:30 ਵਜੇ ਦਾ ਟਾਈਮ ਆ। ਤੇ ਬਾਬਾ ਸੁੱਖ ਰੱਖੇ, ਹੁਣ ਆਪਾਂ ਆਪਣੇ ਮਿੱਤਰ ਦੇ ਢਾਬੇ ਤੇ ਹੀ ਰੁਕਾਂਗੇ ਜਾ ਕੇ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਉੱਥੇ ਦਾ ਵੀ ਨਜ਼ਾਰਾ। ਤੇ ਬਾਕੀ ਆ ਦੇਖ ਸਕਦੇ ਹੋ, ਬਸ ਆਪਾਂ ਆਏ ਆ ਜਾਵਰੇ, ਮੰਨ ਲਓ ਜਿੱਥੇ ਹੋਟਲ ਚਾਲੂ ਹੋ ਜਾਂਦੇ ਨੇ, ਉੱਥੇ ਪਹੁੰਚ ਚੁੱਕੇ ਆ। ਜਾਵਰੇ ਤੋਂ ਹੈਗਾ 10 ਕੁ ਕਿਲੋਮੀਟਰ ਹਜੇ ਪਿੱਛੇ ਆਪਾਂ। ਬੱਦਲ ਬਹੁਤ ਚੜ੍ਹਿਆ ਹੋਇਆ, ਦੇਖ ਸਕਦੇ ਹੋ, ਫੁੱਲ ਕਾਲੀ ਘਾਟ ਆ। ਲਓ ਜੀ ਮਿੱਤਰੋ, ਰੱਬ ਦੇ ਰੰਗ ਇੱਕ ਹੋਰ ਦੇਖ ਲਓ। ਦੇਖ ਲਓ, ਜਦ ਆਪਾਂ ਨੇ ਜਾਵਰਾ ਪਾਰ ਕਰਿਆ ਤਾਂ ਦੇਖ ਸਕਦੇ ਹੋ ਕਿੱਦਾਂ ਧੁੱਪ ਲੱਗ ਰਹੀ ਆ। ਐਂ 10 ਕਿਲੋਮੀਟਰ ਪਿੱਛੇ ਮੀਂਹ ਤੇ ਉਤੋਂ ਪਾਰ ਕਰਿਆ ਸ਼ਹਿਰ ਤਾਂ ਧੁੱਪ ਤੇ ਗੁੰਮ ਜਿਹਾ ਵੀ ਹੋਇਆ ਪਿਆ ਇੱਥੇ। ਤੇ ਦੇਖ ਸਕਦੇ ਹੋ, ਬਾਕੀ ਆਪਾਂ ਜਾਵਰਾ ਕਰਿਆ ਸੀ ਪਾਰ ਮੰਦਸੌਰ ਬਾਈਪਾਸ ਤੇ। ਤੇ ਆ ਜਿੱਧਰ ਕਾਰਾਂ ਜਾ ਰਹੀਆਂ ਨੇ ਉਹ ਸ਼ਹਿਰ ਚ ਵਗ ਗਿਆ ਤੇ ਆਪਾਂ ਸਿੱਧਾ ਬਾਈਪਾਸ ਤੇ ਆ ਅੰਦਰ ਚਲਾ ਗਿਆ ਮੰਦਸੌਰ ਤੇ ਆਪਾਂ ਹੋ ਗਏ ਆ ਬਾਈਪਾਸ ਨੂੰ। ਕਰਿਆ ਸੀ ਆਪਾਂ ਮੰਦਸੌਰ ਬਾਈਪਾਸ ਪਾਰ। ਲਓ ਜੀ ਮਿੱਤਰੋ, ਬਾਕੀ ਸ਼ਾਮ ਟਾਈਮ ਹੋ ਗਿਆ, ਕਰਦੇ ਆਂ ਅਗਰਬੱਤੀ ਵਗੈਰਾ। ਪਹਿਲਾਂ ਆਪਾਂ ਕਰਦੇ ਆਂ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਸਾਫ਼, ਨਾਲੇ ਮਾਰਦੇ ਆਂ ਕੱਪੜਾ ਤੇ ਉਸ ਤੋਂ ਬਾਅਦ ਫਿਰ ਕਰਾਂਗੇ ਅਗਰਬੱਤੀ। ਛੋਟਾ ਭਾਈ ਗਿਆ ਫਰੈਸ਼ ਹੋਣ ਵਾਸਤੇ ਆਪਣਾ, ਕਿਉਂਕਿ ਉਹ ਵੀ ਉੱਠ ਗਿਆ।
ਤੇ ਆਪਾਂ ਵੀ ਕਰਦੇ ਹਾਂ ਆਪਣਾ ਕੰਮ, ਜਿਹੜਾ ਕਿ ਸ਼ਾਮ ਟਾਈਮ ਹਰੇਕ ਮਿੱਤਰ ਪਿਆਰਾ, ਹਰੇਕ ਡਰਾਈਵਰ ਭਾਈ ਨੂੰ ਪਤਾ ਹੁੰਦਾ ਵੀ ਦੋ ਟਾਈਮ ਰੱਬ ਦਾ ਨਾਮ ਲੈਣਾ। ਤੇ ਉਹਦੇ ਵਿੱਚ ਹੁਣ ਸ਼ਾਮ ਦਾ ਟਾਈਮ ਆ, ਰਹਿਰਾਸ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਨਾਲ ਤਾਂ ਰਹਿਰਾਸ ਲਾ ਦਿੰਦੇ ਆ ਬਾਬਾ ਜੀ ਦੇ ਸ਼ਬਦ ਤੇ ਨਾਲੇ ਆਪਾਂ ਨਿਬੇੜਦੇ ਆ ਗੱਡੀ ਦਾ ਕੰਮ। ਤੇ ਇੱਕ ਵਾਰ ਤੁਹਾਨੂੰ ਮੈਂ ਥੱਲੇ ਉਤਰ ਕੇ ਗੱਡੀ ਦੀ ਲੁੱਕ ਚੈੱਕ ਕਰਾ ਦਾਂ ਤੇ ਬਾਕੀ ਉਸ ਤੋਂ ਬਾਅਦ ਫਿਰ ਆਪਾਂ ਕੱਪੜਾ ਮਾਰਾਂਗੇ। ਕੱਪੜਾ ਮਾਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਹਰੇ ਬਾਈ ਤੇ ਰੋਡ ਦੀ ਖੂਬਸੂਰਤੀ, ਚੱਲ ਰਿਹਾ ਰੋਡ ਮਾਰੋ ਮਾਰ। ਤੇ ਆਹ ਖੜਾ ਆਪਣਾ ਰਾਜਾ ਬੇਟਾ। ਮੌਸਮ ਆ ਇੱਕ ਨੰਬਰ। ਗੱਡੀ ਦੀ ਲੁੱਕ ਕਿੱਦਾਂ ਦੀ ਲੱਗ ਰਿਹਾ, ਦੱਸਿਓ ਜਰੂਰ ਕਮੈਂਟਾਂ ਦੇ ਵਿੱਚ। ਤੇ ਰਾਜਾ ਬੇਟਾ ਨੂੰ ਹੁਣ ਕਰਦੇ ਆਂ ਇਸ ਚਮਕਾਨੇ ਆਪਣੇ ਨੂੰ। ਚਲੋ ਜੀ, ਠੀਕ ਆ, ਕਰ ਦਈਏ ਗੱਡੀ ਦੇ ਆਪਾਂ ਸ਼ੀਸ਼ੇ ਸਾਫ਼, ਫਿਰ ਮਿਲਦੇ ਆ ਤੁਹਾਨੂੰ ਢਾਬੇ ਤੇ ਆਪਾਂ ਜਾ ਕੇ। ਹਾਂਜੀ ਦੋਸਤੋ, ਲਓ ਜੀ, ਅੱਜ ਦਾ ਦਿਨ ਦਾ ਆਗਾਜ਼ ਹੋ ਰਿਹਾ ਆਪਣਾ, ਸ਼ੁਰੂਆਤ ਹੋ ਰਹੀ ਆ ਹਰਿਆਣੇ ਚੋਂ ਤੇ ਆਪਾਂ ਪਹੁੰਚ ਚੁੱਕੇ ਆ ਕੋਟਪੁਤਲੀ। ਕੋਟਪੁਤਲੀ ਮੰਨ ਲਓ ਕਿ ਟਾਈਮ ਤਾਂ ਵਾਹਵਾ ਹੋ ਗਈ ਆ, ਟਾਈਮ ਵੱਜ ਗਏ ਨੇ 2, ਹਾਂ, 2 ਵੱਜ ਗਏ ਨੇ। ਅੱਜ ਲੇਟ, ਰਾਤ ਹੀ ਮੈਂ ਸੁੱਤਾ ਸੀ ਲੇਟ, ਉਹਦੇ ਕਰਕੇ ਛੋਟੇ ਭਾਈ ਨੇ ਖਾਇਆ ਨਹੀਂ ਹੈਗਾ, ਤਾਂ ਕਰਕੇ ਹੁਣ ਉੱਠਿਆ ਸੀ, ਰੋਟੀ ਪਾਣੀ ਖਾ ਕੇ ਆਏ ਆ। ਆਹ ਦੇਖ ਸਕਦੇ ਹੋ ਪਾਣੀ ਦੀ ਬੋਤਲ ਹੱਥ 'ਚ ਆਪਣੇ, ਤੇ ਛੋਟਾ ਭਾਈ ਖਾ ਕੇ ਚਲਾ ਗਿਆ ਸੀ ਗੱਡੀ 'ਚ। ਤੇ ਆਹ ਖੜੀ ਆ ਆਪਣੀ ਮੋਟਰ ਰਾਜਾ ਬੇਟਾ। ਰਾਜਾ ਬੇਟੇ ਦਾ ਇੱਕ ਪਾਉਂ ਡੈਮੇਜ ਹੋ ਗਿਆ ਆਪਣੀ ਦਾ, ਕੰਡਾ ਲੱਗ ਗਿਆ ਆਪਣੇ ਰਾਜਾ ਬੇਟਾ ਦੇ ਪੈਰ 'ਚ, ਉਹਦੇ ਕਰਕੇ ਜੈਪੁਰ ਵਾਲੇ ਰੋਡ ਨੇ ਕੰਡਾ ਲਾਤਾ। ਤਾਂ ਹੁਣ ਦੇਖਦੇ ਹਾਂ, ਲੈ ਕੇ ਰੱਬ ਦਾ ਨਾਂ ਤੁਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦ ਗੱਡੀ ਕੋਟਪੁਤਲੀ ਆ ਗਈ, ਕੋਟਪੁਤਲੀ ਪਾਰ ਕਰਿਆ ਆਪਾਂ ਨਾਰਨੌਲ ਆ ਗਏ ਤੇ ਬਸ ਘਰ ਦਿਖਣ ਲੱਗ ਗਿਆ ਆਪਾਂ ਨੂੰ। ਤਾਂ ਤੁਹਾਨੂੰ ਪਤਾ ਹੀ ਆ, ਜਦ ਗੱਡੀ ਹਰਿਆਣੇ ਚ ਐਂਟਰ ਆ ਤਾਂ ਸਮਝ ਲਓ ਵੀ ਪੰਜਾਬ ਚ ਐਂਟਰ ਆ। ਤੇ ਆਪਣੇ ਆ ਰਾਜਾ ਬੇਟਾ ਦੇ ਆ ਪੈਰ 'ਚ ਕੰਡਾ ਲੱਗ ਗਿਆ, ਦੇਖ ਸਕਦੇ ਹੋ ਪੈਰ ਬਾਹਲੀ ਖੋਲਤਾ। ਹੁਣ ਇਹਦੇ ਕਰਾਉਣਾ ਪਊ ਆਪਾਂ ਨੂੰ ਪਲਾਸਟਰ। ਦਰਦ ਤਾਂ ਨਹੀਂ ਹੁੰਦਾ ਓਏ? ਆਹ ਦੇਖ ਸਕਦੇ ਹੋ, ਇੱਧਰੋਂ ਵੀ ਕਿੰਨਾ ਹੋ ਗਿਆ ਵਿਚਾਰੇ ਦਾ, ਬਾਹਲੀ ਪੈਰ ਵੀ ਮਾੜਾ ਸੀ ਵਿਚਾਰੇ ਦਾ, ਕਰੇ ਕੀ, ਪੈਰ ਮਾੜਾ ਸੀ। ਕਹਿੰਦਾ ਸੀ ਮੈਂ ਛੋਟੇ ਭਾਈ ਨੂੰ ਵੀ ਪੈਰ ਚੱਕ ਲਿਆ ਕਰ ਇਹਦੇ, ਜਿਹੜੇ ਐਕਸਟਰਾ ਪੈਰ ਲਾਏ ਹੋਏ ਨੇ ਆਪਾਂ ਨੇ। ਤੇ ਬਾਕੀ ਆ ਗੱਡੀ ਦੇਖ ਸਕਦੇ ਹੋ, ਰਾਤੀ ਸਾਫ ਸਫਾਈਆ ਫੁੱਲ ਕਰਿਆ ਸੀ, ਆ ਮੀਂਹ ਨੇ ਫੇਰ ਕਿਣਮਣ ਕਾਣੀ ਨੇ ਹਾਲਤ ਫੇਰ ਕਰਤੀ। ਪਰ ਐਂ ਆ, ਜਿੰਨਾ ਮੀਂਹ ਪੈ ਰਿਹਾ ਆਪਣੀ ਗੱਡੀ ਨੂੰ ਪਤਾ ਨਹੀਂ ਲੱਗ ਰਿਹਾ। ਤੇ ਚਲੋ ਜੀ, ਲੈ ਕੇ ਰੱਬ ਦਾ ਨਾਮ ਚੱਲਦੇ ਆ। ਹੁਣ ਆਪਾਂ ਮਿਲਦੇ ਆ ਛੋਟੇ ਹੋਈਆਂ ਨੂੰ, ਉਹ ਵੀ ਗਾਹਾਂ ਰਾਤੀ ਚੱਲੇ ਸੀ ਉਹ ਪਿੰਡੋਂ ਜੈਪੁਰ ਵਾਸਤੇ, ਤੇ ਮੇਰੇ ਖਿਆਲ 'ਚ ਪਾਤੜਾਂ, ਹਾਂ ਪਤਾ ਨਹੀਂ ਪਾਤੜਾਂ, ਪਤਾ ਨਹੀਂ ਖਨੌਰੀ, ਉਹਨਾਂ ਨੂੰ ਮੀਂਹ ਨੇ ਘੇਰ ਲਿਆ ਸੀ। ਵੀਡੀਓ ਤਾਂ ਪਾਈ ਸੀ ਉਹਨਾਂ ਨੇ, ਮੀਂਹ ਬਹੁਤ ਪੈ ਰਿਹਾ ਸੀ, ਤਾਂ ਕਰਕੇ ਉਹ ਪਾਤੜਾਂ ਹੀ ਰੁਕ ਗਏ ਸੀ, ਪਾਤੜਾਂ ਪਤਾ ਨਹੀਂ ਖਨੌਰੀ। ਤੇ ਬਾਕੀ ਮਿਲਦੇ ਆ, ਚਲੋ ਦਿਖਾਉਂਦੇ ਆ ਤੁਹਾਨੂੰ, ਉਹਨਾਂ ਨਾਲ ਵੀ ਮਿਲਾਉਂਦੇ ਆਪਾਂ। ਚਲੋ ਜੀ ਚੱਲਦੇ ਆ ਲੈ ਕੇ ਰੱਬ ਦਾ ਨਾਮ। ਜੀ ਮਿੱਤਰੋ, ਆਪਾਂ ਚੜ੍ਹ ਗਏ ਆ 152 ਡੀ ਤੇ, ਨਾਰਨੌਲ ਤੋਂ ਅੰਬਾਲੇ ਨੂੰ ਜਾਂਦਾ ਜਿਹੜਾ, ਤੇ ਉਹ ਰੋਡ ਦੇ ਉੱਤੇ ਆਪਾਂ ਪਹੁੰਚ ਚੁੱਕੇ ਆ। ਦੇਖ ਸਕਦੇ ਹੋ ਆਪਣਾ ਰੋਡ ਤੇ ਮੌਸਮ ਵਧੀਆ ਠੰਡਾ ਬਣਿਆ ਹੋਇਆ, ਕੋਈ ਜ਼ਿਆਦਾ ਅੱਗੇ ਧੁੱਪ ਨਹੀਂ ਲੱਗ ਰਹੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਰੋਡ ਦੀ ਖੂਬਸੂਰਤੀ। ਗਾਹਾਂ ਆਊਗਾ ਟੂਲ। ਚਲੋ ਜੀ, ਟੂਲ ਕਟਾ ਕੇ ਫਿਰ ਦੇਖਦੇ ਹਾਂ ਟਾਇਰ ਟੂਰ ਗੱਡੀ ਦੇ ਆਪਾਂ, ਨਾਲੇ ਮਿਲਦੇ ਹਾਂ ਆਪਾਂ, ਫੋਨ ਫਾਨ ਕਰਦੇ ਹਾਂ ਛੋਟੇ ਭਾਈ ਉਹਨਾਂ ਨੂੰ ਵੀ ਕਿੱਥੇ ਜੇ ਪਹੁੰਚ ਗਏ। ਜਦ ਆਪਾਂ ਚੱਲੇ ਸੀ ਉਦੋਂ ਉਹ ਚਰਖੀ ਦਾਦਰੀ ਤੇ, ਦੇਖਦੇ ਹਾਂ ਕਿੱਥੇ ਜੇ ਹੋਣਗੇ ਇਸ ਟਾਈਮ ਉਹ। ਹਾਂਜੀ ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ ਜੀਂਦ, ਕਟੜੇ ਵਾਲੇ ਰੋਡ ਤੇ ਪਹੁੰਚਣ ਵਾਲੇ ਹਾਂ ਤੇ ਸ਼ਾਮ ਟਾਈਮ ਹੋ ਗਈ ਆ, ਦੇਖ ਸਕਦੇ ਹੋ। ਚੱਲ ਰਹੇ ਹਾਂ ਆਪਾਂ ਉਹੀ 152 ਡੀ ਤੇ ਉਹ, ਤੇ ਇੱਧਰ ਸੂਰਜ ਦੇਵਤਾ ਵੀ ਸਮਾਪਤ ਹੋ ਰਹੇ ਨੇ। ਤੇ ਇੱਕ ਹੋਰ ਦੱਸਦਾ ਤੁਹਾਨੂੰ, ਆਪਣੇ ਦੋਏ ਛੋਟੇ ਭਾਈ ਜੋ ਚੇਂਜ ਹੋ ਗਏ, ਤੇ ਪਰਵਿੰਦਰ ਸਿੰਘ ਆ ਗਏ ਆਪਣੇ ਨਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਛੋਟਾ ਕਹਿੰਦਾ ਮੈਂ ਜਾਣਾ 10 ਟਾਇਰੀ ਚਲਾਉਣੀ ਆ, ਮੇਰਾ ਮਨ ਅੱਕ ਗਿਆ ਬਾਹਰੇ, ਪਤਾ ਨਹੀਂ ਕੀ ਚੱਕਰ ਹੈ। ਚਲੋ ਮੈਂ ਕੋਈ ਗੱਲ ਨਹੀਂ, ਜਿੱਧਰ ਮਰਜ਼ੀ ਚਲਾ ਨਾ ਚਲਾ।
ਉਹ ਵਗ ਗਿਆ 10 ਟਾਇਰੀ ਤੇ, ਉਹਨੂੰ ਤਾਂ ਨੀਂਦ ਰਾਤ ਨਾਲੇ ਗੱਡੀ ਚਲਾ ਕੇ ਹਟਿਆ ਸੀ, ਤੇ ਜਦ ਉਹਨੇ ਦੇਖੀ ਵੀ ਹਾਂ ਛੋਟੀ ਗੱਡੀ ਆ ਗਈ, ਨਾਲ ਹੁੰਦੇ ਬਸ ਬੈਗ ਚੱਕਿਆ ਤੇ ਐਂ ਪਤਾ ਲੱਗਿਆ ਵੀ 10 ਟਾਇਰੀ 'ਚ ਭੱਜ ਗਿਆ। ਮੈਂ ਕਿਹਾ ਕੀ ਗੱਲ, ਕਾਹਤੋਂ ਜਾ ਰਿਹਾ? ਕਹਿੰਦਾ ਨਾ, ਕਹਿੰਦਾ ਮੈਨੂੰ ਤਾਂ 10 ਟਾਇਰੀ ਉਹ ਠੀਕ ਆ, ਕਹਿੰਦਾ ਲੋਕਲ ਚਲਾਉਣ ਦਾ ਨਜ਼ਾਰਾ। ਮੈਂ ਕਿਹਾ ਠੀਕ ਆ ਭਾਈ, ਵਗ ਜਾ, ਕਦੇ ਲੇਟ ਹੋ ਜੇ ਮੈਂ। ਤਾਂ ਉਹਨੇ ਨਾਲ ਆਉਂਦੀ ਆਪਣਾ ਬੈਗ ਚੱਕਿਆ ਤੇ 10 ਟਾਇਰੀ ਲੈ ਕੇ ਜੈਪੁਰ ਨੂੰ ਚਲਾ ਗਿਆ। ਮੈਂ ਕਿਹਾ, ਮੈਂ ਕਿਹਾ ਜਾ ਕੇ ਤੂੰ ਪਿੰਡ ਰੈਸਟ ਕਰ ਲਈ ਵੀ ਕੋਈ ਗੱਲ ਨਹੀਂ, ਇੰਨੇ ਛੋਟਾ ਭਾਈ ਆ ਜਾਊਗਾ ਗੱਡੀ ਲੈ ਕੇ। ਨਾ ਨਾ, ਕਹਿੰਦਾ ਜੈਪੁਰ ਤਾਂ ਮੈਂ ਆਪੇ ਵਗ ਜਾਂਦਾ। ਕਹਿੰਦਾ ਉਹਨੂੰ ਐ ਸੀ ਵੀ ਕਦੇ ਗੱਡੀ ਜੇ ਨਾ ਪਿੰਡ ਜਾ ਕੇ ਮਿਲੀ, ਵੀ ਕਈ ਵਾਰ ਅੱਗੇ ਪਿੱਛੇ ਹੋ ਗਏ ਤਾਂ ਫੇਰ ਮੈਨੂੰ ਨਾਲ ਜਾਣਾ ਪੈਣਾ ਬਾਹਰੇ। ਤਾਂ ਉਹਨੇ ਸੋਚਿਆ ਵੀ ਮੈਂ ਇੱਥੋਂ ਵਾਪਸ ਹੀ ਹੋ ਜਾਂਦਾ 10 ਟਾਇਰੀ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਦੋਏ ਗੱਡੀਆਂ ਆਪਣੀ ਨੇ, ਜਿਹੜੀ ਮਰਜ਼ੀ ਚਲਾਵੇ। ਤੇ ਬਾਕੀ ਮਿੱਤਰੋ, ਆਪਾਂ ਬਸ ਪਹੁੰਚਣ ਵਾਲੇ ਆ ਕਟੜੇ ਐਕਸਪ੍ਰੈਸ ਤੇ।
ਮਿਲਦੇ ਆ ਜਾ ਕੇ ਕਟੜੇ ਤੇ। ਆਪਾਂ ਮਾਰ ਰਹੇ ਸੀ ਆਪਣੀ ਗੱਡੀ ਤੇ ਕੱਪੜਾ, ਤੇ ਕਿਉਂਕਿ ਸ਼ਾਮ ਟਾਈਮ ਹੋ ਗਿਆ ਅਗਰਬੱਤੀ ਦਾ, ਤੇ ਸੋਚਿਆ ਛੋਟਾ ਭਾਈ ਕਹਿੰਦਾ ਮਾੜਾ ਜਿਹਾ ਮੈਂ ਚਾਹ ਚੂ ਪੀ ਆਵਾਂ। ਮੈਂ ਕਿਹਾ ਭਾਈ ਪੀਆ ਚਾਹ ਪੀਆ ਕੁਛ ਮਰਜ਼ੀ। ਤੇ ਪਹਿਲਾਂ ਵੀ ਤੁਸੀਂ ਦੇਖਦੇ ਹੀ ਰਹਿੰਦੇ ਹੋਵੋਗੇ, ਇਹ ਮੇਰੇ ਨਾਲ ਹੀ ਹੁੰਦਾ ਸੀ। ਇਹ ਦੋ ਕੁ ਚੱਕਰਾਂ ਤੋਂ 10 ਟਾਇਰੀ ਚਲਾ ਰਿਹਾ ਸੀ ਛੋਟਾ ਭਾਈ। ਥੋੜ੍ਹਾ ਜਿਹਾ ਕੰਮ ਜੇ ਸੀ ਘਰ ਦੇ, ਤਾਂ ਕਰਕੇ 10 ਟਾਇਰੀ ਲੱਗ ਗਿਆ ਸੀ ਚਲਾਉਣ। ਅੱਜ ਫੇਰ ਦੁਬਾਰਾ ਆਪਣੇ 14 ਟਾਇਰੀ ਤੇ, ਕਿਉਂਕਿ ਤੁਹਾਨੂੰ ਪਤਾ ਹੀ ਆ ਬੜੀ ਗੱਡੀ ਤੇ ਦੋ ਜਣੇ ਤੋਂ ਬਿਨਾਂ ਨਹੀਂ ਗਤੀ ਹੈਗੀ। ਚਲਾਉਣ ਤਾਂ ਅਗਲਾ ਚਲਾਈ ਵੀ ਜਾਂਦਾ, ਪਰ ਸਫ਼ਰ ਤੇ ਚੱਲਦੀ ਜਿਹੜੀ ਗੱਡੀ, ਉਹਦੇ ਵਾਸਤੇ ਹਮੇਸ਼ਾ ਦੋ ਬੰਦੇ ਚਾਹੀਦੇ ਹੀ ਚਾਹੀਦੇ ਨੇ। ਲਓ ਜੀ, ਬਾਕੀ ਇੱਧਰ ਦੇਖ ਸਕਦੇ ਹੋ ਰੋਡ 152D, ਤੇ ਆਹ ਆ ਗਿਆ ਸਾਹਮਣੇ, ਇੱਕ ਮਿੰਟ ਜ਼ੂਮ ਕਰਦਾ, ਤੇ ਆਹ ਆਇਆ ਕਟੜਾ ਐਕਸਪ੍ਰੈਸ ਵੇ, ਜਿਹੜਾ ਕਿ ਅੰਮ੍ਰਿਤਸਰ ਕਟੜਾ, ਇੱਧਰ ਨੂੰ ਚਲਾ ਗਿਆ ਦਿੱਲੀ ਤੇ ਇੱਧਰ ਚਲਾ ਗਿਆ ਅੰਮ੍ਰਿਤਸਰ ਕਟੜੇ ਨੂੰ। ਤੇ ਆਪਾਂ ਇੱਥੋਂ ਜਿੱਥੇ ਉਹ ਲਾਈਟ ਚੱਲ ਰਹੀ ਆ ਉੱਧਰ ਨੂੰ ਆਹ ਪੁਲ ਦੇ ਨਾਲ ਹੀ ਮੁੜ ਜਾਣਾ, ਤੇ ਉਹ ਸਾਹਮਣੇ ਜਿੱਥੇ ਬੱਤੀ ਚੱਲ ਰਹੀ ਆ, ਇੱਕ ਮਿੰਟ ਹੋਰ ਜ਼ੂਮ ਕਰ ਦਈਏ, ਉਹ ਦੇਖ ਸਕਦੇ ਹੋ ਟੂਲ ਟੈਕਸ ਦਾ ਉਹ ਲੱਗਿਆ ਹੋਇਆ, ਉੱਥੇ ਐਂਟਰੀ ਹੋ ਜਾਣੀ ਆਪਣੀ ਗੱਡੀ ਦੀ। ਤੇ ਆਪਾਂ ਫਿਰ ਆਪਾਂ ਨੂੰ ਲਾਊਗਾ ਇਹ ਖਨੌਰੀ, ਖਨੌਰੀ ਉਤਰ ਜਾਂਗੇ। ਉਸ ਤੋਂ ਬਾਅਦ ਵਪਾਰੀ ਨੂੰ ਵੀ ਫੋਨ ਕਰ ਲਿਆ, ਉਹ ਵੀ ਕਹਿੰਦਾ ਯਾਰ ਤੁਸੀਂ ਬੜੀ ਛੇਤੀ ਆਏ, ਵੀ ਇੰਨੀ ਛੇਤੀ ਦਾ ਸੁੱਕਾ ਮਾਲ, ਪਿਆਜ਼, ਮੰਨ ਲਓ ਵੀ ਕੱਚਾ ਮਾਲ ਨਹੀਂ ਆਉਂਦਾ ਜਿੰਨੀ ਛੇਤੀ ਕਹਿੰਦਾ ਤੁਸੀਂ ਆ ਗਏ। ਅਸੀਂ ਸੋਚਿਆ ਭਰਾ ਸਾਡੇ ਕੋਲ ਉਹ ਨਹੀਂ ਹੈਗਾ ਵੀ ਰਸਤੇ 'ਚ ਖੜ੍ਹ ਕੇ ਗੱਲਾਂ ਹੀ ਮਾਰੀ ਚੱਲੋ, ਤੇ ਚਾਹੇ ਸੁੱਕਾ ਚਾਹੇ ਗਿੱਲਾ, ਟਾਈਮ ਨਾਲ ਅਗਲੇ ਦੇ ਘਰ ਪਹੁੰਚ ਜੇ ਉਹੀ ਵਾਧੂ ਆ। ਨਾਲੇ ਅਸੀਂ ਆਪਣਾ ਦੁਬਾਰਾ ਲੋਡ ਚੱਕਦੇ ਹੋ ਜਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਗੱਡੀਆਂ ਦਾ, ਕਰ ਲਈ ਖਾਲੀ ਭਰ ਲਈ, ਖਾਲੀ ਕਰ ਲਈ ਭਰ ਲਈ, ਆਹੀ ਦੋ ਗੱਲਾਂ ਨੇ। ਤੇ ਇਸੇ ਕਰਕੇ ਅਸੀਂ ਮੈਂ ਕਿਹਾ ਰਸਤੇ 'ਚ ਟਾਈਮ ਵੇਸਟ ਨਹੀਂ ਕਰਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਾਂ ਚੱਲੇ ਸੀ 23 ਤਰੀਕ ਨੂੰ, 23 ਤਰੀਕ ਨੂੰ ਸ਼ਾਮ ਨੂੰ ਚੱਲੇ ਆ ਇਸ ਟਾਈਮ, ਤੇ ਅੱਜ ਹੋ ਗਈ 25, ਸੰਡੇ ਅੱਜ, ਹਾਂ ਸ਼ਾਇਦ 25 ਤਰੀਕ ਆ। ਤਾਂ ਹੁਣ ਸਵੇਰੇ ਆਪਾਂ ਅਗਲੇ ਦੇ ਗੇਟ ਤੇ ਪਹੁੰਚੇ ਜਾਣਾ, ਕਿਉਂਕਿ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਪਹਿਲੇ ਟਾਈਮ ਤੁਹਾਡੀ ਗੱਡੀ ਕਰਾ ਦਾਂਗੇ ਖਾਲੀ। ਚਲੋ ਜੀ, ਮਾਰ ਰਿਹਾ ਸੀ ਗੱਡੀ ਤੇ ਮੈਂ ਕੱਪੜਾ, ਤੇ ਬਾਕੀ ਸ਼ਾਮ ਟਾਈਮ ਦਾ ਗੱਡੀ ਦੀ ਲੁੱਕ ਚੈੱਕ ਕਰ ਸਕਦੇ ਹੋ ਰਾਜਾ ਬੇਟਾ ਦੀ, ਤੇ ਲਾਈਟਾਂ ਵਗੈਰਾ ਲੁੱਕ ਕਾਰ ਵਾਲਿਆਂ ਨੇ ਲਾ ਲਈਆਂ। ਤੇ ਗਰਮੀ ਬਹੁਤ ਆ, ਗੁੰਮ ਹੋਇਆ ਪਿਆ, ਤੇ ਦੇਖ ਸਕਦੇ ਹੋ।
ਤੇ ਇੱਧਰ ਆ ਨੇ ਘਰ, ਖੇਤ ਨੇ ਲੋਕਾਂ ਦੀਆਂ। ਕਦੇ ਰੋਡ ਦੇ ਉੱਤੇ ਲੋਕ ਖੇਤੀ ਕਰਦੇ ਹੋਣਗੇ, ਅੱਜ ਦੇਖ ਸਕਦੇ ਹੋ ਕਿੱਡੇ ਕਿੱਡੇ ਹਾਈਵੇ ਬਣ ਗਏ ਨੇ। ਤੇ ਚਲੋ ਜੀ, ਬਾਕੀ ਪੀਨੇ ਆਪਾਂ ਵੀ ਚਾਹ ਪਾਣੀ ਤੇ ਫਿਰ ਤੁਰਦੇ ਆਂ ਉਰੋਂ ਕਰਕੇ ਅਗਰਬੱਤੀ। ਨਾ ਪਹਿਲਾਂ ਤਾਂ ਤੁਹਾਨੂੰ ਪਤਾ ਜਾਂਦੇ ਵਕਤ ਮੂਹਰਲੀ ਟਾਇਰ ਫਟਿਆ, ਉਸ ਤੋਂ ਬਾਅਦ ਲੈਫਟ ਵਾਲਾ ਟਾਇਰ ਫਟ ਗਿਆ। ਤਾਂ ਫਿਰ ਅੱਜ ਸਵੇਰੇ ਕੋਈ ਰੋਡ ਤੇ ਖੱਡਾ ਨਹੀਂ ਸੀ, ਕੋਈ ਪੱਥਰ ਨਹੀਂ ਪਿਆ ਹੋਇਆ ਸੀ, ਕੁਛ ਵੀ ਨਹੀਂ, ਸਾਫ਼ ਰੋਡ ਸੀ। ਰੱਬ ਜਾਣੇ ਕੀ ਹੋਇਆ ਕੀ ਨਾ, ਕੋਈ ਏਅਰ ਵੀ ਨਹੀਂ ਲੱਤੀ ਹੋਈ ਸੀ, ਆਪਾਂ ਕਹਿ ਦਈਏ ਵੀ ਏਅਰ ਲੱਤੀ ਹੋਵੇ, ਚਲੋ ਮਾੜਾ ਮੋਟਾ ਕੱਟ ਹੋਵੇ, ਬਿਨ ਬੇਦਾਗ ਟਾਇਰ ਸੀ। ਤਾਂ ਤੁਹਾਨੂੰ ਦਿਖਾ ਦਈਏ ਟਾਇਰ ਦੀ ਹਾਲਤ। ਤੇ ਆਹ ਟਾਇਰ ਆ, ਦੇਖ ਸਕਦੇ ਹੋ, ਬੇਦਾਗ ਟਾਇਰ ਸੀ, ਬੇਦਾਗ। ਆਹ ਦੇਖ ਸਕਦੇ ਹੋ ਕੀ ਹਾਲ ਹੋਇਆ ਇਹਦਾ। ਆਹ ਚੀਜ਼ ਤਾਂ ਵਿਚਾਲੋਂ ਤਾਂ ਉਤਰ ਗਈ ਇਹਦੀ ਗੁੱਡੀ, ਦੇਖ ਸਕਦੇ ਹੋ ਵਿਚਾਲੋਂ ਤਾਂ ਜਮੀ ਖਤਮ ਹੋ ਗਿਆ, ਐਂ ਲੱਗ ਰਿਹਾ ਜਿਵੇਂ ਵੀ ਵੱਢਿਆ ਹੁੰਦਾ। ਦੇਖ ਸਕਦੇ ਹੋ, ਇੱਕ ਮਿੰਟ, ਆਹ ਦੇਖ ਸਕਦੇ ਹੋ, ਆ ਨਹੀਂ ਰਿਹਾ ਉਧਰਲੀ ਸਾਈਡ ਤੋਂ। ਇਹ ਹੈਗਾ ਸੀ ਟਾਇਰ ਉਰੇ, ਤਾਂ ਐਡਾ ਬਲਾਸਟ ਹੋਇਆ ਪੁੱਛੋ ਨਾ। ਆਹ ਦੇਖ ਸਕਦੇ ਹੋ ਗਰਦਖੁਰੇ ਦਾ ਕੀ ਹਾਲ ਕਰਿਆ, ਗਰਦਖੁਰਾ ਵੀ ਪਾੜਤਾ ਇਹਨੇ। ਆਹ ਦੇਖ ਸਕਦੇ ਹੋ, ਮੈਂ ਕੰਨ ਵੀ ਬੌਲੇ ਕਰਤੇ ਸੀ। ਤੁਸੀਂ ਐਂ ਲਾ ਲਓ ਵੀ ਉਹ ਨਾਟ ਚਾਦਰ ਕਿੱਥੋਂ ਤੱਕ ਪਾੜਤੀ ਆ, ਸਾਰੀ ਪਾੜਤਾ ਇਹ ਗਰਦਖੁਰਾ। ਕੋਈ ਖਾਸ ਵਧੀਆ ਨਹੀਂ ਰਿਹਾ ਆਪਣਾ। 40 ਪੈਸੇ ਟਾਇਰ ਸੀ ਇਹ। ਆਹ ਟਾਇਰਾਂ ਤੋਂ ਜਿਹੜੇ ਆਹ ਟਾਇਰ ਨੇ, ਇਹ ਪਹਿਲਾਂ ਲਾਏ ਸੀ, ਉਹ ਬਾਅਦ ਚ ਲਾਏ ਸੀ 2 ਮਹੀਨੇ। ਤਾਂ ਇਹਦੇ ਉੱਤੇ ਮਾਲ ਵੀ ਵਧੀਆ ਖੜਾ ਸੀ, 40 ਪੈਸੇ ਟਾਇਰ ਸੀ, ਐ ਨਹੀਂ ਹੈਗਾ ਵੀ ਗੰਜਾ ਸੀ। ਤਾਂ ਲੈਫਟ ਵਾਲਾ ਟਾਇਰ ਉਰੇ ਲਾਇਆ, ਆਹ ਦੇਖ ਸਕਦੇ ਹੋ, ਇਹ ਵੀ ਵਿਚਾਰਾ ਰੱਬ ਆਸਰੇ ਈ ਆ। ਹੁਣ ਆਪਾਂ ਨੂੰ ਲਵਾਉਣੇ ਪੈਣਗੇ ਆਪਣੀ ਗੱਡੀ ਦੇ ਚਾਰ ਟਾਇਰ, ਤਿੰਨ ਟਾਇਰ, ਤਿੰਨ, ਇੱਕ ਤਾਂ ਲਵਾ ਲਿਆ ਸੀ ਮੂਹਰੇ, ਹੁਣ ਤਿੰਨ ਟਾਇਰ ਹੋਰ ਚਾਹੀਦੇ ਨੇ, ਕਿਉਂਕਿ ਹੁਣ ਇਹ ਟਾਇਰਾਂ ਤੋਂ ਵੀ ਆਪਾਂ ਨੂੰ ਡਰ ਲੱਗਣ ਲੱਗ ਗਿਆ। ਤਾਂ ਸੋਚਿਆ ਵੀ ਚਲੋ ਦੇਖਦੇ ਹਾਂ ਹੁਣ ਖਾਲੀ ਖੁੱਲੀ ਕਰਕੇ। ਤਾਂ ਦੇਖ ਸਕਦੇ ਹੋ, ਆਹ ਲੋਡ ਆ ਆਪਣੀ ਗੱਡੀ ਦੇ ਵਿੱਚ ਪਾਈਪ, ਇਹ ਪਾਈਪ ਮੰਨ ਲਓ ਆਹ ਪਲਾਸਟਿਕ ਦੇ ਲੱਗੇ ਹੋਏ ਨੇ ਲੀਲੇ ਜਿਹੇ ਢੱਕਣ, ਵਿੱਚੋਂ ਖੁੱਲੀ ਨੇ ਇਹ ਪਾਈਪ। ਤੇ ਆ ਇੱਥੇ ਆਹ ਗੋਡਾਊਨ ਇੱਥੇ ਖਾਲੀ ਕਰਨੀ ਆ, ਗਿੱਲ ਵਾਲੀ ਨਹਿਰ ਕਣੀ ਆ ਆਪਾਂ ਖਾਲੀ ਕਰਨ ਆਏ ਹੋਏ। ਚਲੋ ਜੀ, ਠੀਕ ਆ, ਬਾਕੀ ਇਹੀ ਬਲੌਗ ਕਰਦੇ ਆ ਆਪਾਂ ਇੱਥੇ ਹੀ ਸਮਾਪਤ। ਮਿਲਾਂਗੇ ਇੱਕ ਨਵੇਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।